ਪਿੰਡ nauli ਦੇ ਗੁਰਦੁਆਰਾ ਹਰੀਹਰ ਜਾਪ ਸਾਹਿਬ ਪਹੁੰਚਣ ਤੋਂ ਪਹਿਲਾਂ ਵਰਦੇ ਮੀਂਹ ਵਿੱਚ sant balbir singh seechewal ਜੀ ਗੁਰਦੁਆਰਾ ਟਾਹਲੀ ਸਾਹਿਬ ਪਹੁੰਚੇ। ਮੌਨਸੂਨ ਸ਼ੁਰੂ ਹੋਣ ਤੋਂ ਪਹਿਲਾਂ ਪਏ ਇਸ ਭਾਰੀ ਮੀਂਹ ਨੇ ਗਰਮੀ ਦੀ ਤਪਸ਼ ਵਿੱਚ ਸੜਦੇ ਰੁੱਖਾਂ ਤੇ ਮਨੁੱਖਾਂ ਦੇ ਚਿਹਰਿਆਂ ਤੇ ਖੇੜਾ ਲੈ ਆਂਦਾ। ਗੁਰਬਾਣੀ ਦਾ ਫਰਮਾਨ ਹੈ, ਮੀਂਹ ਪਿਆ ਪਰਮੇਸ਼ਰ ਪਾਇਆ, ਜੀਵ ਜੰਤ ਸਭ ਸੁਖੀ ਵਸਾਇਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦਾ ਵਾਕ ਹੈ, ਮੀਂਹ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਇਹ ਵਾਕ ਸਤਿਗੁਰਾਂ ਨੇ ਐਵੇਂ ਨਹੀਂ ਉਚਾਰਿਆ ਤੇ ਵਾਕਿਆ ਹੀ ਜਿੰਨਾ ਚਿਰ ਮੀਂਹ ਨਹੀਂ ਸੀ ਪਿਆ ਹਰ ਇੱਕ ਜੀਵ ਜੰਤੂ ਬੜਾ ਦੁਖੀ ਨਜ਼ਰ ਆਉਂਦਾ ਸੀਗਾ, ਮਨੁੱਖ ਬਹੁਤ ਦੁਖੀ ਨਜ਼ਰ ਆਉਂਦੇ ਸੀ। ਗਰਮੀ ਤੋਂ ਰਾਹਤ ਮਿਲ ਗਈ। ਸੋ ਗੁਰੂ ਨੇ ਕਿਰਪਾ ਕੀਤੀ, ਬਰਸ ਮੇਘ ਜੀ ਤਿਲ ਬਿਲਮ ਨਾ ਲਾਓ। ਮਹਾਰਾਜ ਅੱਗੇ ਅਰਦਾਸਾਂ ਬੇਨਤੀਆਂ ਵੀ ਕੀਤੀਆਂ ਤਾਂ ਮਹਾਰਾਜ ਨੇ ਬੜੀ ਕਿਰਪਾ ਕੀਤੀ। ਅੱਜ ਸਾਰੇ ਜੱਗ ਵਿੱਚ ਠੰਡ ਵਰਤਾ ਦਿੱਤੀ ਮਹਾਰਾਜ ਨੇ। ਬੜੀ ਖੁਸ਼ੀ ਤੇ ਆਨੰਦ ਖਿੜਾ ਅੱਜ ਮੀਂਹ ਵਿੱਚ ਨਹਾ ਕੇ ਬੜੀ ਖੁਸ਼ੀ ਪ੍ਰਾਪਤ ਹੋਈ ਹੈ। ਅੱਜ ਸਾਰੇ ਬੂਟਿਆਂ ਨੂੰ ਬਹੁਤ ਰਾਹਤ ਮਿਲੀ ਹੈ। ਅੱਜ ਕੁਛ ਬੂਟੇ ਹੀ ਲਾ ਕੇ ਜਾਂਦੇ ਹਨ ਜੋ ਕਿ ਪਿਆਸ ਦਾ ਖਾਤਰ ਬੂਟੇ ਕਮਾ ਜਾਂਦੇ ਸੀ ਤੇ ਲਾਉਣ ਵਿੱਚ ਵੀ ਥੋੜ੍ਹੀ ਖਰਾਬੀ ਹੋ ਗਈ ਸੀ, ਬੂਟੇ ਸੁੱਕ ਜਾਂਦੇ ਸਨ। ਸੋ ਅੱਜ ਜਿਹੜੇ ਬੂਟੇ ਲਗਾ ਦਿੱਤੇ ਉਹ ਹਰੇ ਹੀ ਰਹਿਣਗੇ। ਜੋ ਵਾਤਾਵਰਨ ਇੱਕ ਸਾਰਾ ਹੀ ਸ਼ੁੱਧ ਕਰ ਦਿੱਤਾ ਹੈ। ਜੋ ਵਾਤਾਵਰਨ ਬਹੁਤ ਦੂਸ਼ਿਤ ਹੋਇਆ ਸੀ ਉਹ ਵੀ ਸ਼ੁੱਧ ਹੋ ਗਿਆ ਹੈ। ਤੇ ਮਹਾਰਾਜ ਕਿਰਪਾ ਕਰਨ, ਆਪਣੀ ਇਸੇ ਤਰ੍ਹਾਂ ਹੀ ਕਿਰਪਾ ਰੱਖਣ। ਸਾਰੇ ਕਿਸਾਨਾਂ ਨੂੰ ਬੜੀ ਖੁਸ਼ੀ ਮਿਲੀ ਹੈ, ਝੋਨੇ ਦੇ ਦਿਨ ਆਉਣ ਵਾਲੇ ਹਨ। ਤਾਂ ਹਰ ਇੱਕ ਚੀਜ਼ ਜਾਣੀ ਕਿ ਖੁਸ਼ੀ ਨਾਲ ਇੱਕ ਤਰ੍ਹਾਂ ਲਹਿਰ ਉੱਠ ਪੈਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਇਸ ਮੌਕੇ ਮੀਂਹ ਖੁਸ਼ੀ ਤੇ ਖੇੜਿਆਂ ਦਾ ਪ੍ਰਤੀਕ ਹੋ ਨਿਬੜਿਆ। ਮੀਂਹ ਕਾਰਨ ਸਭ ਦੇ ਚਿਹਰਿਆਂ ਤੇ ਰੌਣਕ ਆ ਗਈ ਸੀ। ਟਾਹਲੀ ਸਾਹਿਬ ਤੋਂ ਚਾਲੇ ਪਾ ਕੇ jalandhar ਸ਼ਹਿਰ ਤੋਂ ਹੁੰਦੇ ਹੋਏ sant balbir singh seechewal ਜੀ ਗੁਰਦੁਆਰਾ ਹਰੀਹਰ ਜਾਪ ਸਾਹਿਬ ਪਹੁੰਚੇ।
ਬਾਣੀ ਦਾ ਜਿਹਦੇ ਵਿੱਚ ਆਪਾਂ ਪਰਮੇਸ਼ਰ ਦਾ ਨਾਮ ਜਪ ਸਕਦੇ ਹਾਂ, ਪਰਮੇਸ਼ਰ ਦੀ ਬੰਦਗੀ ਕਰ ਸਕਦੇ ਹਾਂ। ਤੇ ਇਸ ਕਰਕੇ ਇੱਥੇ ਆ ਕੇ ਆਪਾਂ ਪਰਮੇਸ਼ਰ ਦੀ, ਇਹ ਸਾਨੂੰ ਜਨਮ ਜਿਹੜਾ ਮਿਲਿਆ ਨਾ ਪਰਮੇਸ਼ਰ ਦੀ ਬੰਦਗੀ ਕਰਨ ਵਾਸਤੇ, 84 ਲੱਖ ਜੂਨ ਨੂੰ ਭੋਗ ਕੇ ਬੰਦੇ ਨੂੰ ਇਹ ਮਾਨਸ ਦੇਹੀ ਮਿਲੀ ਆ। ਕਹਿੰਦੇ ਫੇਰ ਇਹ ਕੋਈ ਬਾਅਦ।
ਹੁਣ ਸਾਡੇ ਕੋਲ ਪੰਥ ਦੀ ਮਹਾਨ ਸ਼ਖਸੀਅਤ ਸੰਤ ਬਾਬਾ ਬਲਬੀਰ ਸਿੰਘ ਜੀ seechewal, ਉਹਨਾਂ ਦੇ ਨਾਲ ਹੋਰ ਵੀ ਸਿੱਖ ਸੰਗਤਾਂ, ਸੰਤ ਬਾਬਾ ਦਇਆ ਸਿੰਘ ਜੀ ਟਾਹਲੀ ਸਾਹਿਬ ਵਾਲੇ, ਗਿਆਨੀ ਗਿਆਨ ਸਿੰਘ ਜੀ ਤੁੜ ਜੀ, ਉਹ ਵੀ ਪਹੁੰਚੇ ਨੇ।
ਇਸ ਮੌਕੇ ਸੰਗਤਾਂ ਦੇ ਜਿਹੜੇ ਵਿਸ਼ਾਲ ਇਕੱਠ ਨੂੰ ਸੰਬੋਧਨ ਕਰਦਿਆਂ ਵਾਤਾਵਰਣ ਪ੍ਰੇਮੀ sant balbir singh seechewal ਜੀ ਨੇ ਕਿਹਾ।
ਪਰਮ ਸਤਿਕਾਰਯੋਗ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਹਜ਼ੂਰੀ ਦੇ ਵਿੱਚ ਸਤਿਗੁਰ ਦੇ ਦਰਸ਼ਨਾਂ ਦਾ ਆਨੰਦ ਮਾਣ ਰਹੇ ਗੁਰੂ ਪਿਆਰੀ ਸਾਧ ਸੰਗਤ, ਰਸਨਾ ਪਵਿੱਤਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਉਹ ਮਹਾਨ ਸਤਿਗੁਰਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿਖੇ ਬਹੁਤ ਹੀ ਸਤਿਕਾਰਯੋਗ ਸਨਮਾਨਯੋਗ ਸੰਤ ਚੰਨਣ ਸਿੰਘ ਜੀ, ਇਸ ਵੇਲੇ ਡਿਊਟੀ ਤੇ ਬਿਰਾਜਮਾਨ ਸੰਤ ਅਜੀਤ ਸਿੰਘ ਜੀ, ਹੋਰ ਵੀ ਮਹਾਨ ਸ਼ਖਸੀਅਤਾਂ ਸੰਤ ਗੁਰਦੇਵ ਸਿੰਘ ਜੀ, ਸੰਤ ਜੀਤ ਸਿੰਘ ਜੀ, ਸੰਤ ਬਲਬੀਰ ਸਿੰਘ ਜੀ ਪਿਆਣੇ ਵਾਲੇ ਤੇ ਹੋਰ ਮਹਾਂਪੁਰਸ਼ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਦਇਆ ਸਿੰਘ ਜੀ, ਗੁਰਦੁਆਰਾ ਟਾਹਲੀ ਸਾਹਿਬ, ਗਿਆਨੀ ਗਿਆਨ ਸਿੰਘ ਜੀ ਤੌੜ, ਹੋਰ ਇਲਾਕੇ ਭਰ ਤੋਂ ਬਹੁਤ ਹੀ ਸਨਮਾਨਯੋਗ ਸਤਿਕਾਰਯੋਗ ਸ਼ਖਸੀਅਤਾਂ, ਮਹਾਂਪੁਰਸ਼, ਗੁਰਮੁਖ ਜਨੋ, ਗੁਰੂ ਦੇ ਪਿਆਰਿਓ, ਅੱਜ ਆਪਾਂ ਉਸ ਮਹਾਨ ਹਸਤੀ ਉਹ ਪਾਕ ਪਵਿੱਤਰ ਰੂਹ, ਉਹ ਅਗੰਮੀ ਜੋਤ, ਕੁਦਰਤ ਦਾ ਕ੍ਰਿਸ਼ਮਾ ਆਪ ਪਰਮੇਸ਼ਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਜਿਨ੍ਹਾਂ ਦੇ ਸ਼ਹੀਦੀ ਪੁਰਬ ਨੂੰ ਉਹਨਾਂ ਦੀ ਯਾਦ ਨੂੰ ਮਨਾਉਣ ਵਾਸਤੇ ਆਪਾਂ ਇਕੱਠੇ ਹੋਏ ਹਾਂ। ਗੁਰਮੁਖ ਪਿਆਰਿਓ, ਸਾਨੂੰ ਸਮਝਣ ਦੀ ਲੋੜ ਹੈ ਕਿ ਇਹ ਜੋ ਦਿਹਾੜਾ ਹੈ ਉਹਨਾਂ ਦੀ ਸ਼ਹਾਦਤ ਦਾ, ਸਾਨੂੰ ਅੰਦਾਜ਼ਾ ਲਾਉਣ ਦੀ ਲੋੜ ਹੈ ਕਿ ਉਸ ਵੇਲੇ ਕਿਹੋ ਜਿਹੇ ਸ਼ਾਸਨ ਹੋਣਗੇ, ਕਿਹੋ ਜਿਹੀਆਂ ਸਰਕਾਰਾਂ ਹੋਣਗੀਆਂ, ਕਿਹੋ ਜਿਹਾ ਜ਼ੁਲਮ ਇਸ ਸੰਸਾਰ ਦੇ ਉੱਤੇ ਵਰਤਦਾ ਹੋਊਗਾ, ਕਿਹੋ ਜਿਹਾ ਕਹਿਰ ਦੁਨੀਆ ਸਹਿੰਦੀ ਹੋਊਗੀ, ਕਿੰਨਾ ਜ਼ੁਲਮ ਇੱਥੇ ਮਨੁੱਖਤਾ ਦੇ ਉੱਤੇ ਹੁੰਦਾ ਹੋਊਗਾ, ਉਹਦਾ ਅੰਦਾਜ਼ਾ ਆਪਾਂ ਪਾਤਸ਼ਾਹ ਦੀ ਉਸ ਸ਼ਹਾਦਤ ਤੋਂ ਲਾ ਸਕਦੇ ਹਾਂ ਕਿ ਇੱਕ ਸਾਖਸ਼ਾਤ ਪਰਮੇਸ਼ਰ ਦਾ ਰੂਪ, ਜਿਹਨੂੰ ਪਾਤਸ਼ਾਹ ਬਾਣੀ ਦੇ ਵਿੱਚ ਫਰਮਾਨ ਕਰਦੇ ਆ, ਨਾਨਕ ਪ੍ਰਤੱਖ ਹਰ, ਉਹ ਪ੍ਰਤੱਖ ਹਰੀ ਦੀ ਮੂਰਤ, ਉਹ ਪਰਮੇਸ਼ਰ ਨੂੰ ਜਿਨ੍ਹਾਂ ਵਿੱਚ ਦੀ ਉਹ ਅੱਖਾਂ, ਉਹ ਮਜ਼ਹਬੀ ਪੱਟੀ, ਉਹ ਹੰਕਾਰ, ਉਹ ਰਾਜਸੀ ਹਠ, ਉਹ ਘਿਰਨਾ, ਉਹ ਨਫ਼ਰਤ, ਉਹ ਦੀਵਾਰ ਜਿਹੜੀ ਹੈ, ਜਿਹੜੀ ਸਾਹਮਣੇ ਉਹ ਅੱਖਾਂ ਜਿਹੜੀਆਂ ਸਾਖਸ਼ਾਤ ਰੱਬ ਨੂੰ ਨਹੀਂ ਪਛਾਣ ਸਕੀਆਂ, ਉਸ ਰੱਬ ਨੂੰ ਤੱਤੀਆਂ ਤਵੀਆਂ ਦੇ ਉੱਤੇ ਬਿਠਾ ਲਿਆ, ਸ਼ੀਸ਼ 'ਚ ਤੱਤੀ ਰੇਤਾ ਪਾਈ। ਕਿਹੋ ਜਿਹੇ ਜ਼ੁਲਮ ਰੱਬ ਦੇ ਉੱਤੇ ਹੋ ਸਕਦੇ ਆ ਜਿਨ੍ਹਾਂ ਨੂੰ ਅਸੀਂ ਸਾਖਸ਼ਾਤ ਅੱਖਾਂ ਦੇ ਨਾਲ ਦੇਖ ਸਕਦੇ ਆ। ਇੱਕ ਤਾਂ ਉਹ ਪਰਮੇਸ਼ਰ ਹੈ ਜਿਹੜਾ ਸਾਰਿਆਂ 'ਚ ਰਮਿਆ, ਉਸ ਰੱਬ ਨੂੰ ਸਾਰਿਆਂ ਦੇ ਵਿੱਚ ਦੇਖਣਾ ਤਾਂ ਦੂਰ ਦੀ ਗੱਲ, ਉਹ ਅੱਖਾਂ ਜਿਹੜੀਆਂ ਰੱਬ ਨੂੰ ਵੀ ਰੱਬ ਨਹੀਂ ਦੇਖ ਸਕੀਆਂ, ਤੱਤੀਆਂ ਤਵੀਆਂ ਦੇ ਉੱਤੇ ਰੱਬ ਨੂੰ ਬਿਠਾ ਦੇਣਾ, ਇਹ ਕਿੱਡਾ ਵੱਡਾ ਧਰਤੀ ਦਾ ਕਹਿਰ ਹੈ, ਕਿੱਡੀ ਵੱਡੀ ਇੱਕ ਜ਼ੁਲਮ ਦੀ ਕਿਹੋ ਜਿਹਾ ਇਹ ਧਰਤੀ ਦਾ, ਜਿਹਨੂੰ ਅਸੀਂ ਮਾਤਾ ਧਰਤ ਮਹੱਤ ਕਹਿੰਦੇ ਹਾਂ, ਇਸ ਧਰਤੀ ਨੇ ਕਿੰਨਾ ਕੁਛ ਇਸ ਧਰਤੀ ਦੇ ਉੱਤੇ ਹੁੰਦਾ ਦੇਖਿਆ।
ਸੋ ਰੂਹ ਜਿਹੜੀ ਆ ਉਹ ਹਿੱਲਦੀ ਆ, ਮਨ ਜਿਹੜਾ ਹੈ ਉਹ ਦੁਖਦਾ ਕਿ ਜਿਹੜੀਆਂ ਇਹੋ ਜਿਹੀਆਂ ਜਨੂਨੀ ਪੱਟੀਆਂ, ਜਿਹੜੀਆਂ ਮਜ਼ਹਬੀ ਪੱਟੀਆਂ ਸਾਡੀਆਂ ਅੱਖਾਂ ਦੇ ਉੱਤੇ ਬੰਨ੍ਹ ਕੇ ਜੋ ਸਾਡੇ ਸਮਾਜ ਦੇ ਵਿੱਚ ਉਸ ਵੇਲੇ ਨਹੀਂ, ਇਸ ਵੇਲੇ ਵੀ ਬਹੁਤ ਕੁਛ ਉਸੇ ਤਰ੍ਹਾਂ ਦਾ ਬਹੁਤ ਕੁਛ ਹੋ ਰਿਹਾ। ਸੋ ਲੋੜ ਹੈ ਕਿ ਜਿਹੜੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ, ਇਹ ਸਾਨੂੰ ਸਾਰਿਆਂ ਨਾਲ ਜੋੜਦੀ ਹੈ, ਸਾਰਿਆਂ ਨਾਲ ਮਿਲਾਉਂਦੀ ਹੈ। ਬਾਣੀ ਸਾਨੂੰ ਇਹ ਦੱਸਦੀ ਹੈ ਘਟ ਘਟ ਮੈਂ ਹਰ ਜੀਉ ਵਸੇ। ਪਰ ਜਿਹੜੀ ਸਾਡੀ ਸਮਾਜ ਦੀ ਸੋਚ ਹੈ ਕਿ ਅਸੀਂ ਹਰੀ ਨੂੰ ਵੀ, ਪਰਮੇਸ਼ਰ ਨੂੰ ਵੀ ਇਹਨਾਂ ਅੱਖਾਂ ਨਾਲ ਹੀ ਸਾਖਸ਼ਾਤ ਨਹੀਂ ਪਛਾਣ ਸਕਦੇ। ਕਿਹੋ ਜਿਹੀ ਉਹ ਪੱਟੀ ਹੋਊਗੀ, ਕਿਹੋ ਜਿਹਾ ਉਹ ਮੱਤ ਦੇ ਉੱਤੇ ਪਰਦਾ ਹੋਊਗਾ, ਕਿਹੋ ਜਿਹਾ ਉਹ ਅਗਿਆਨਤਾ ਦੇ ਹਨੇਰੇ ਦੇ ਵਿੱਚ ਰੂਹ ਹੋਊਗੀ ਜਿਹੜੀ ਸਾਹਮਣੇ ਰੱਬ ਨੂੰ ਨਹੀਂ ਪਛਾਣ ਸਕੀ ਤੇ ਉਹਨੇ ਉਸ ਜਿਹੜਾ ਘਟ ਘਟ ਵਿੱਚ ਵਸਿਆ ਹੋਇਆ ਪਰਮੇਸ਼ਰ ਆ, ਉਹਨੂੰ ਜਾਣਨਾ, ਉਹਨੂੰ ਸਮਝਣਾ, ਉਹਨੂੰ ਪਾਉਣਾ, ਉਹਨੂੰ ਧਿਆਉਣਾ ਤਾਂ ਦੂਰ ਦੀ ਗੱਲ ਰਹਿ ਜਾਂਦੀ ਹੈ। ਸੋ ਇਹੋ ਜਿਹੇ ਭਿਆਨਕ ਸਮੇਂ ਇਸ ਧਰਤੀ ਦੇ ਉੱਤੇ ਵਾਪਰੇ। ਉਹ ਲਾਹੌਰ ਦੀ ਧਰਤੀ, ਉਹ ਰਾਵੀ ਦਾ ਕੰਢਾ, ਜਿੱਥੇ ਅਖੀਰ ਦੇ ਵਿੱਚ ਪਾਤਸ਼ਾਹ ਨੇ ਆਪਣਾ ਸਰੀਰ ਉਸ ਵਹਿੰਦੀ ਰਾਵੀ ਦੀ ਧਾਰਾ ਦੇ ਵਿੱਚ ਪ੍ਰਵਾਹ ਕਰਕੇ ਇਸ ਦੁਨੀਆ ਤੋਂ ਅਲਵਿਦਾ ਹੋਏ। ਸੋ ਗੁਰੂ ਪਿਆਰਿਓ, ਕਿਹੋ ਜਿਹਾ ਸਮਾਂ ਇਸ ਧਰਤੀ ਤੇ ਆਇਆ, ਕਿਹੋ ਜਿਹਾ ਸਮਾਂ ਸਿੱਖ ਇਤਿਹਾਸ ਦੇ ਉਹਨਾਂ ਪੰਨਿਆਂ ਦੇ ਉੱਤੇ ਜਿਹੜੇ ਅੱਜ ਵੀ ਉਹ ਇਤਿਹਾਸ ਦੇ ਪੰਨੇ ਸਾਡੇ ਦਿਲ ਨੂੰ ਘੁਮਾਉਣ ਵਾਲੇ ਆ, ਅੱਜ ਵੀ ਉਹ ਇਤਿਹਾਸ ਦੇ ਪੰਨੇ ਸਾਡੀ ਰੂਹ ਨੂੰ ਹਿਲਾਉਣ ਵਾਲੇ ਆ, ਅੱਜ ਵੀ ਉਹਨਾਂ ਦੀ ਉਹ ਅਮਰ ਇਤਿਹਾਸ ਸਾਡੇ ਮਨਾਂ ਨੂੰ ਝੰਜੋੜਦਾ ਤੇ ਅਸੀਂ ਕਰੋੜਾਂ ਵਾਰ ਸੀਸ ਉਹਨਾਂ ਦੇ ਪਾਵਨ ਚਰਨਾਂ ਤੇ ਝੁਕਦਾ, ਜਦੋਂ ਫਿਰ ਵੀ ਪਾਤਸ਼ਾਹ ਉਚਾਰਨ ਕਰਦੇ ਆ, ਤੇਰਾ ਕੀਆ ਮੀਠਾ ਲਾਗੇ। ਇੰਨੇ ਜ਼ੁਲਮ ਨੂੰ ਵੀ ਮਿੱਠਾ ਕਰਕੇ ਮੰਨ ਜਾਣਾ, ਉਹ ਕਿਹੜੀ ਸ਼ਕਤੀ ਆ, ਉਹ ਕਿਹੜੀ ਸ਼ਾਂਤੀ ਆ ਜਿਹੜੀ ਸਾਨੂੰ ਇੱਕ ਸਿੱਖਿਆ ਦਿੰਦੀ ਹੈ ਵੀ ਇੱਕ ਠੰਡ ਜਿਸ ਤਰ੍ਹਾਂ ਪਾਤਸ਼ਾਹ ਨੇ ਬਾਣੀ 'ਚ ਫਰਮਾਨ ਕੀਤਾ, ਕਲ ਤਾਤੀ ਠੰਡਾ ਹਰ ਨਾਮ। ਉਹ ਪਰਮੇਸ਼ਰ ਦਾ ਨਾਮ ਕਿੱਥੋਂ ਤੱਕ ਇਨਸਾਨ ਨੂੰ ਠੰਡਾ ਕਰ ਦਿੰਦਾ, ਕਿੱਥੋਂ ਤੱਕ ਜੀਵ ਨੂੰ ਠੰਡਾ ਕਰ ਦਿੰਦਾ, ਕਿੱਥੋਂ ਤੱਕ ਆਤਮਾ ਉਹ ਠੰਡਕ ਵਿੱਚ ਪਹੁੰਚ ਜਾਂਦੀ ਹੈ। ਉਹ ਇਲਾਹੀ ਸ਼ਬਦ, ਉਹ ਇਲਾਹੀ ਬਾਣੀ, ਉਹ ਇਲਾਹੀ ਉਪਦੇਸ਼ ਤੇ ਸੰਦੇਸ਼ ਸਭ ਤੋਂ ਵੱਧ ਬਾਣੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਸਭ ਤੋਂ ਜ਼ਿਆਦਾ ਬਾਣੀ ਪੰਜਵੇਂ ਪਾਤਸ਼ਾਹ ਇਸ ਜਿਨ੍ਹਾਂ ਨੂੰ ਵਰਦਾਨ ਮਿਲਿਆ ਦੋਤੇ ਬਾਣੀ ਕੇ ਬੋਹਤ, ਉਹ ਬਾਣੀ ਦਾ ਬੋਹਤ, ਬਾਣੀ ਦਾ ਜਹਾਜ਼ ਆਦਿ ਗ੍ਰੰਥ ਜਿਹਦੇ ਵਿੱਚ ਕੋਈ ਪਰਹੇਜ਼ ਨਹੀਂ। ਉੱਥੇ ਸੂਫੀ ਫਕੀਰਾਂ ਦੀ ਬਾਣੀ, ਉੱਥੇ ਭੱਟਾਂ ਦੀ ਬਾਣੀ, ਉੱਥੇ ਸਾਰੇ ਭਗਤਾਂ ਦੀ ਬਾਣੀ, ਸਾਰੀਆਂ ਜਾਤਾਂ ਦੇ ਕੋਈ ਵਿਤਕਰਾ ਨਹੀਂ, ਹਰ ਇੱਕ ਨੂੰ ਉਸ ਇਲਾਹੀ ਬਾਣੀ ਨੂੰ ਇਕੱਠਾ ਕੀਤਾ, ਸਾਰਿਆਂ ਨੂੰ ਥਾਂ ਦਿੱਤੀ, ਸਾਰਿਆਂ ਨੂੰ ਸਨਮਾਨ ਦਿੱਤਾ। ਮਾਨਸ ਕੀ ਜਾਤ ਏਕ ਹੈ, ਸਭ ਏਕ ਹੀ ਪਹਿਚਾਨ। ਸੋ ਉਹ ਇੱਕ ਦੀ ਪਛਾਣ ਕਿ ਜਿਹੜਾ ਹਰ ਮਨੁੱਖ ਉਹ ਇੱਕ ਤੋਂ ਹੀ ਪੈਦਾ ਹੋਇਆ ਤੇ ਇੱਕ ਹੀ ਉਹਦੀ ਪਛਾਣ ਆ। ਪਰ ਅਸੀਂ ਉਹ ਇੱਕ ਦੀ ਪਛਾਣ ਤੋਂ ਜਦੋਂ ਟੁੱਟਦੇ ਆ, ਫਿਰ ਸਾਨੂੰ ਦੋ ਦੋ ਵੀ ਦੀਂਹਦੇ ਆ, ਫਿਰ ਚਾਰ ਚਾਰ ਵੀ ਦੀਂਹਦੇ ਆ। ਤੇ ਜੇ ਸਾਡਾ ਇੱਕ ਦੇ ਉੱਤੇ ਭਰੋਸਾ ਹੋ ਜਾਏ, ਇੱਕ ਦੇ ਉੱਤੇ ਵਿਸ਼ਵਾਸ ਹੋ ਜਾਏ, ਇੱਕ ਦੇ ਉੱਤੇ ਯਕੀਨ ਹੋ ਜਾਏ, ਤੇ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ, ਅੱਜ ਇਸ ਸੜਿਆਂਦ ਭਰੇ ਤਪਦੇ ਜਲਦੇ ਹਿਰਦਿਆਂ ਨੂੰ ਉਹਨਾਂ ਦੀ ਜਿਹੜੀ ਸ਼ਹਾਦਤ ਆ ਉਹ ਠੰਡ ਦੇਣ ਵਾਲੀ ਹੈ ਕਿ ਇਸ ਦੁਨੀਆ ਦੇ ਵਿੱਚ ਜਿਹੜੀ ਸਹਿਨਸ਼ੀਲਤਾ ਹੈ, ਜਿਹੜੀ ਪਰਮੇਸ਼ਰ ਦੀ ਭਾਣੇ ਨੂੰ ਮੰਨਣ ਦੀ ਗੱਲ ਹੈ, ਇਹਦਾ ਕਿੱਥੇ ਕੁ ਜਾ ਕੇ ਸਿਖਰ ਆ, ਇਹਦੀ ਸਭ ਤੋਂ ਇਸੇ ਕਰਕੇ ਪਾਤਸ਼ਾਹ ਨੂੰ ਸ਼ਹੀਦਾਂ ਦੇ ਸਰਤਾਜ ਕਹਿ ਕੇ ਉਹ ਸ਼ਹੀਦਾਂ ਦੇ ਵਿੱਚ ਸਭ ਤੋਂ ਉੱਚਾ ਰੁਤਬਾ, ਸਭ ਤੋਂ ਉੱਚਾ ਮਾਣ ਤੇ ਸਨਮਾਨ ਜਿਨ੍ਹਾਂ ਨੇ ਹਰ ਪਾਸੇ ਤੋਂ ਉਹ ਅਲੌਕਿਕ ਦਾਤਾਂ ਸਾਡੀ ਝੋਲੀ ਵਿੱਚ ਪਾਈਆਂ, ਜਿਨ੍ਹਾਂ ਨੂੰ ਆਪਾਂ ਜੇ ਉਹ ਕਿਰਪਾ ਨਾ ਕਰਦੇ, ਉਹ ਬਖਸ਼ਿਸ਼ ਨਾ ਕਰਦੇ, ਉਹ ਮਿਹਰ ਨਾ ਕਰਦੇ, ਉਹ ਦਇਆ ਨਾ ਕਰਦੇ, ਤੇ ਉਹਨਾਂ ਤੋਂ ਅਸੀਂ ਉਹਨੂੰ ਪ੍ਰਾਪਤ ਨਹੀਂ ਸੀ ਕਰ ਸਕਦੇ, ਜੋ ਇਲਾਹੀ ਬਾਣੀ ਦੇ ਰੂਪ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ, ਆਦਿ ਗ੍ਰੰਥ ਦੇ ਰੂਪ ਦੇ ਵਿੱਚ ਜੋ ਉਹਨਾਂ ਦੀ ਇਹ ਸਭ ਤੋਂ ਵੱਡੀ ਬਖਸ਼ਿਸ਼ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸਾਰੇ ਰੋਗਾਂ ਦੀ, ਸਾਰੇ ਦੁੱਖਾਂ ਦੀ ਜਿਹੜੀ ਦਵਾਈ ਹੈ, ਸਰਬ ਰੋਗ ਕਾ ਔਖਦ ਨਾਮ, ਉਹ ਇਲਾਹੀ ਬਾਣੀ ਉਪਦੇਸ਼ ਸੰਦੇਸ਼ ਸਾਨੂੰ ਦਿੱਤਾ। ਤੇ ਗੁਰੂ ਪਿਆਰਿਓ, ਇਹ ਬਾਣੀ ਸਾਡੇ ਵਾਸਤੇ ਵੀ ਹੈ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਵੀ ਹੈ। ਜਿਹੜਾ ਬਾਣੀ ਨੂੰ ਹਿਰਦੇ ਵਿੱਚ ਵਸਾਊਗਾ, ਜਿਹੜਾ ਬਾਣੀ ਦੇ ਦੱਸੇ ਹੋਏ ਰਾਹ ਦੇ ਉੱਤੇ ਚੱਲੂਗਾ, ਉਹ ਦੁਨੀਆ ਦੇ ਵਿੱਚ ਵੀ ਤੇ ਦਰਗਾਹ ਦੇ ਵਿੱਚ ਵੀ, ਉਹਦੀ ਇੱਥੇ ਵੀ ਸੋਭਾ, ਦਰਗਾਹ ਦੇ ਵਿੱਚ ਵੀ ਜੈ ਜੈਕਾਰ। ਜਿਹੜਾ ਸ਼ਬਦ ਨਾਲ ਜੁੜ ਗਿਆ ਉਹ ਦੁਨੀਆ ਦੇ ਵਿੱਚ ਵੀ ਤੇ ਦਰਗਾਹ ਦੇ ਵਿੱਚ ਵੀ। ਜਿਹਨੇ ਪਰਲੋਕ ਉਹਨਾਂ ਦਾ ਸਵਾਰਿਆ ਜਾਣਾ ਜਿਨ੍ਹਾਂ ਨੇ ਆਪਣਾ ਲੋਕ ਸਵਾਰ ਲਿਆ। ਜੇ ਅਸੀਂ ਲੋਕ ਨਹੀਂ ਸਵਾਰਿਆ ਤੇ ਸਾਡਾ ਪਰਲੋਕ ਕਿੱਥੋਂ ਸਵਾਰ ਹੋਊਗਾ? ਸੋ ਲੋਕ ਤੇ ਪਰਲੋਕ ਦੋਨਾਂ ਨੂੰ ਸਵਾਰਨ ਵਾਸਤੇ ਅੱਜ ਬਹੁਤ ਵੱਡੀ ਲੋੜ ਆ ਕਿ ਉਹ ਬਾਣੀ ਦਾ ਮਾਰਗ ਜਿਹੜਾ ਹੈ ਇਹ ਸਭ ਤੋਂ ਸੌਖਾ, ਸਸਤਾ, ਵਧੀਆ, ਸਹਿਜ ਦੇ ਵਿੱਚ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਮਿਲ ਸਕਦੇ ਹਾਂ। ਜੋ ਬਾਣੀ ਦਾ ਰਸਤਾ ਹੈ ਸਭ ਤੋਂ ਸੌਖਾ ਹੈ, ਸਹਿਜ ਮਾਰਗ ਹੈ, ਸੌਖਾ ਅਸੀਂ ਪਹੁੰਚ ਸਕਦੇ ਹਾਂ। ਅਸੀਂ ਹਠ ਨਹੀਂ ਕਰ ਸਕਦੇ, ਤਪ ਕਰਨੇ ਨਹੀਂ ਪਾਤਸ਼ਾਹ ਨੇ ਸਾਨੂੰ ਦੱਸੇ, ਸਾਨੂੰ ਸੇਵਾ ਦਿੱਤੀ ਹੈ। ਸੇਵਾ ਕਰ ਕਰ ਪਾਏ ਮਾਨ, ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਸੋ ਗੁਰਮੁਖ ਪਿਆਰਿਓ, ਪਾਤਸ਼ਾਹ ਨੇ ਸਾਨੂੰ ਰਸਤਾ ਦੱਸਿਆ। ਇਹ ਇੱਕ ਇਲਾਹੀ ਚਾਨਣ ਬਾਣੀ ਦੇ ਰੂਪ ਵਿੱਚ ਹੈ ਤੇ ਇਹ ਚਾਨਣ ਸਾਡੇ ਹਿਰਦਿਆਂ ਦੇ ਵਿੱਚ ਉਹ ਅਗਿਆਨਤਾ ਦਾ ਜੋ ਹਨੇਰਾ, ਜਿੱਥੇ ਦੁਨੀਆ ਦੀ ਕੋਈ ਲਾਈਟ, ਸੂਰਜ ਦੀ ਲਾਈਟ, ਦੁਨੀਆ ਦੀ ਕੋਈ ਚਾਨਣ ਜਿਹੜਾ ਹੈ ਉਹ ਸਾਡੇ ਅੰਦਰ ਦੇ ਹਨੇਰੇ ਨੂੰ ਜਿੱਥੇ ਕੋਈ ਪਹੁੰਚ ਨਹੀਂ, ਉੱਥੇ ਜਾ ਕੇ ਗੁਰੂ ਦਾ ਸ਼ਬਦ, ਗੁਰੂ ਦਾ ਗਿਆਨ, ਗੁਰੂ ਦੀ ਬਖਸ਼ਿਸ਼ ਜਿਹੜੀ ਹੈ ਉਹ ਹਿਰਦੇ ਦੇ ਹਨੇਰੇ ਨੂੰ, ਅੰਦਰ ਦੇ ਹਨੇਰੇ ਨੂੰ, ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਨ ਵਾਸਤੇ ਇਸ ਤੋਂ ਵੱਡਾ ਹੋਰ ਕੋਈ, ਸਭ ਤੋਂ ਬਿਨਾਂ ਹੋਰ ਕੋਈ ਵੱਡਾ ਜਿਹੜਾ ਹੈ ਪ੍ਰਕਾਸ਼ ਦਾ ਸੋਰਸ ਉੱਥੇ ਨਹੀਂ ਪਹੁੰਚ ਸਕਦਾ। ਸੋ ਇਹ ਇਲਾਹੀ ਬਾਣੀ ਸਾਨੂੰ ਜਿਹੜਾ ਹੈ ਉਹ ਅਧਿਆਤਮਿਕ ਦਾ ਰਸਤਾ, ਉਹ ਦੁਨੀਆ ਦਾ ਰਸਤਾ, ਦਰਗਾਹ ਦਾ ਰਸਤਾ, ਲੋਕ ਦਾ ਰਸਤਾ, ਪਰਲੋਕ ਦਾ ਰਸਤਾ, ਸਹਿਜ ਦੇ ਵਿੱਚ ਸੁਖੈਨ ਪਾਉਣ ਦਾ ਰਸਤਾ ਸਾਨੂੰ ਪਾਤਸ਼ਾਹ ਨੇ ਦੱਸਿਆ। ਸੋ ਮਹਾਂਪੁਰਸ਼ ਜੋ ਉਹਨਾਂ ਦੀ ਪਵਿੱਤਰ ਯਾਦ ਹਰ ਸਾਲ ਮਨਾਉਂਦੇ ਆ, ਸੋ ਉਹਨਾਂ ਦੀ ਪਵਿੱਤਰ ਯਾਦ ਸਾਡੇ ਸਾਰਿਆਂ ਦੇ ਹਿਰਦੇ ਦੇ ਵਿੱਚ ਵਸੀ ਰਹਿਣੀ ਚਾਹੀਦੀ। ਉਹਨਾਂ ਦੀ ਪਵਿੱਤਰ ਯਾਦ ਮਨਾਉਣ ਦਾ ਮਕਸਦ ਇਹੀ ਹੈ ਕਿ ਅਸੀਂ ਉਸ ਸਮੇਂ ਦੇ ਹਾਲਾਤਾਂ ਨੂੰ ਚੇਤੇ ਕਰੀਏ। ਅੱਜ ਦੇਖੋ ਕੁਦਰਤ ਵਾਲੇ ਨੇ ਕਿੰਨੀ ਗਰਮੀ ਸੀ, ਥਾਂ ਥਾਂ ਸਬੀਲਾਂ ਦੇ ਇੰਤਜ਼ਾਮ ਹੋਏ ਆ, ਪਰ ਇਹੋ ਜਿਹਾ ਮਾਹੌਲ ਕਰ ਦਿੱਤਾ ਕਿ ਐਨ ਠੰਡਕ ਜਿਹੜੀ ਆ ਉਹ ਸਾਰੇ ਵਰਤ ਗਈ। ਅਸੀਂ ਸੋਚਦੇ ਹਾਂ ਕਈ ਵਾਰ ਆਪਣਾ ਕਮਰਾ ਏਸੀ ਦੇ ਨਾਲ ਠੰਡਾ ਕਰਨਾ, ਜਦੋਂ ਗਰਮੀ ਪੈਂਦੀ ਹੈ ਤੇ ਏਸੀ ਵੀ ਜਵਾਬ ਦੇ ਜਾਂਦੇ ਆ। ਉਹ ਕੁਦਰਤ ਵਾਲਾ ਕਿੱਡਾ ਪਾਵਰਫੁੱਲ ਆ, ਕਿੱਡੀ ਉਹਦੇ ਵਿੱਚ ਸ਼ਕਤੀ ਆ, ਸਾਨੂੰ ਸਮਝਣ ਦੀ ਲੋੜ ਆ ਕਿ ਜਿਹੜੀ ਕੱਲ ਇਸ ਵੇਲੇ ਸੜ ਰਹੀ ਧਰਤੀ ਸੀ, ਅੱਜ ਇੱਥੇ ਠੰਡ ਵਰਤ ਗਈ ਹੈ। ਇਹ ਤੋਂ ਵੱਡਾ ਹੋਰ ਕੌਣ ਹੋ ਸਕਦਾ? ਸੋ ਇਹ ਜਿਹੜੀਆਂ ਕੁਦਰਤ ਦੀਆਂ ਦਾਤਾਂ, ਜਿੰਨਾ ਚਿਰ ਅਸੀਂ ਕੁਦਰਤ ਨਾਲ ਜੁੜਦੇ ਨਹੀਂ, ਕੁਦਰਤ ਦੇ ਨੇੜੇ ਨਹੀਂ ਹੁੰਦੇ, ਓਨਾ ਚਿਰ ਸਾਨੂੰ ਕੁਦਰਤ ਦੀ ਸਮਝ ਨਹੀਂ ਆਉਂਦੀ। ਤੇ ਗੁਰੂ ਪਾਤਸ਼ਾਹ ਨੇ ਸਾਨੂੰ ਇਹੀ ਦੱਸਿਆ ਕਿ ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਉਹ ਹਰ ਥਾਂ ਵਸ ਰਿਹਾ ਤੇ ਕੁਦਰਤ ਦੇ ਵਿੱਚ ਉਹਦਾ ਬਸੇਰਾ ਹੈ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਸੋ ਕੁਦਰਤ ਨਾਲ ਜੁੜ ਕੇ ਰਹਿਣਾ, ਜੋ ਕੁਦਰਤ ਨੇ ਦਾਤਾਂ ਦਿੱਤੀਆਂ ਉਹਨਾਂ ਨੂੰ ਸੰਭਾਲ ਕੇ ਰੱਖਣਾ, ਚਾਹੇ ਹਵਾ, ਪਾਣੀ, ਧਰਤੀ, ਆਕਾਸ਼, ਜਿਹੜੇ ਪੰਜ ਤੱਤ ਆ, ਜਿਨ੍ਹਾਂ ਤੋਂ ਬਿਨਾਂ ਅਸੀਂ ਕੁਛ ਸੋਚ ਲਈਏ, ਕਿੰਨਾ ਪੈਸਾ ਇਕੱਠਾ ਕਰ ਲਈਏ, ਜੇ ਹਵਾ, ਪਾਣੀ, ਧਰਤੀ, ਇਹ ਜਿਹੜੇ ਪੰਜ ਤੱਤ ਆ ਇਹ ਸ਼ੁੱਧ ਨਹੀਂ ਤੇ ਸਾਡਾ ਭਵਿੱਖ ਜਿਹੜਾ ਹੈ ਸੁਰੱਖਿਅਤ ਨਹੀਂ। ਸੋ ਉਹ ਪੰਜ ਤੱਤ ਜੇ ਨਿਰਮਲ ਰਹਿਣਗੇ, ਪਵਿੱਤਰ ਰਹਿਣਗੇ ਤੇ ਜਿਹੜਾ ਭਵਿੱਖ ਸਾਡਾ ਸੁਰੱਖਿਅਤ ਆ। ਹਵਾ, ਪਾਣੀ, ਧਰਤੀ, ਇਹਦੇ ਨਾਲ ਹੀ ਸਾਡੇ ਸੁਭਾਅ, ਜੈਸਾ ਅੰਨ ਤੈਸਾ ਮਨ, ਜੈਸਾ ਦੁੱਧ ਤੈਸੀ ਬੁੱਧ, ਜੈਸਾ ਪਾਣੀ ਤੈਸਾ ਪ੍ਰਾਣੀ। ਤੇ ਕਈ ਵਾਰ ਜਿਹੜੀ ਬੁੱਧੀ ਭ੍ਰਿਸ਼ਟੀ ਹੋਣ ਦਾ ਕਾਰਨ ਇਹ ਵਾਤਾਵਰਣ ਦਾ ਪੋਲਿਊਸ਼ਨ ਆ। ਸ਼ੁੱਧ ਹਵਾ ਨਹੀਂ, ਸ਼ੁੱਧ ਪਾਣੀ ਨਹੀਂ, ਸ਼ੁੱਧ ਖੁਰਾਕ ਨਹੀਂ ਕਹਿੰਦੇ, ਤੇ ਫਿਰ ਮਨ ਦੇ ਵਿੱਚ ਪਵਿੱਤਰ ਵਿਚਾਰ ਕਿੱਥੋਂ ਆਉਣਗੇ, ਮਨ ਦੇ ਵਿੱਚ ਪਵਿੱਤਰ ਖਿਆਲ ਕਿੱਥੋਂ ਆਉਣਗੇ? ਸੋ ਇਹ ਜਦੋਂ ਜ਼ੁਲਮ ਸੰਸਾਰ ਦੇ ਉੱਤੇ ਹੁੰਦਾ, ਇਹੋ ਜਿਹੀਆਂ ਹਵਾਵਾਂ ਜਿਹੜੀਆਂ ਸਮਾਜ ਦੇ ਵਿੱਚ ਵਗਦੀਆਂ, ਇਹੋ ਜਿਹਾ ਜਨੂਨ ਉੱਠਦਾ ਜਿਹੜਾ ਜਿਸ ਤਰ੍ਹਾਂ ਸੂਰਜ ਧਰਤੀ ਨੂੰ ਗਰਮ ਕਰ ਦਿੰਦਾ, ਇਸੇ ਤਰ੍ਹਾਂ ਹੀ ਉਹ ਮਨੁੱਖਤਾ ਨੂੰ, ਸਮਾਜ ਨੂੰ ਉਹ ਸਾੜਦਾ ਲਾਹੁੰਦਾ। ਤੇ ਉਹਦੇ ਰਿਜ਼ਲਟ ਇਹੋ ਜਿਹੇ ਵੱਡੇ ਜਿਹੜੇ ਹੁੰਦੇ ਆ, ਇਹੋ ਜਿਹੀਆਂ ਵੱਡੀਆਂ ਘਟਨਾਵਾਂ ਜਿਹੜੀਆਂ ਇਤਿਹਾਸ ਦਾ ਇੱਕ ਹਿੱਸਾ ਬਣਦੀਆਂ। ਸੋ ਉਹ ਘਟਨਾ, ਦੁਰਘਟਨਾ ਜਿਹੜੀ ਲਾਹੌਰ ਦੀ ਧਰਤੀ ਤੇ ਵਾਪਰੀ ਤੇ ਜਿਹੜੀ ਅੱਜ ਵੀ ਸਾਡੇ ਹਿਰਦਿਆਂ ਨੂੰ ਉਹ ਜੇ ਉਸ ਤੱਤੀਆਂ ਤਵੀਆਂ ਨੂੰ ਵੱਲ ਨੂੰ ਧਿਆਨ ਕਰਦੇ ਆ, ਚੇਤੇ ਕਰਦੇ ਆ ਤੇ ਉਹਦੇ ਤੋਂ ਅੰਦਾਜ਼ਾ ਅਸੀਂ ਲਾ ਸਕਦੇ ਹਾਂ। ਕਈ ਵਾਰ ਅਸੀਂ ਗਰਮੀ ਦੇ ਨਾਲ ਹੀ ਤੜਪ ਉੱਠਦੇ ਹਾਂ, ਸੋ ਤੱਤੀਆਂ ਤਵੀਆਂ ਇਸ ਰੁੱਤ ਦੇ ਵਿੱਚ ਤੱਤੀਆਂ ਤਵੀਆਂ ਤੇ ਬੈਠ ਕੇ ਇਹ ਕਹਿਣਾ ਤੇਰਾ ਥੀਆ ਮੀਠਾ ਲਾਗੇ, ਸੋ ਇਹ ਉਹਨਾਂ ਦੇ ਹਿੱਸੇ ਆਇਆ। ਸੋ ਉਹਨਾਂ ਦੇ ਜੀਵਨ ਤੋਂ, ਉਹਨਾਂ ਦੀਆਂ ਬਖਸ਼ਿਸ਼ਾਂ ਤੋਂ, ਉਹਨਾਂ ਦੇ ਵਿਚਾਰ ਚਰਚਾ, ਉਹਨਾਂ ਦਾ ਉਪਦੇਸ਼ ਸੰਦੇਸ਼ ਅਸੀਂ ਦਿਨ ਰਾਤ ਗਾਉਂਦੇ ਰਹੀਏ ਕਿ ਕਿਹੋ ਜਿਹੇ ਰੱਬ ਵੀ ਦੁਨੀਆ ਤੇ ਆ ਜਾਵੇ ਤੇ ਇਹੋ ਜਿਹੀ ਸਾਡੀ ਸਮਾਜ ਦੀ ਦ੍ਰਿਸ਼ਟੀ ਜਿਹੜੀ ਆ, ਅੱਖਾਂ ਉਹਨੇ ਜਿੰਨਾ ਚਿਰ ਉਹ ਬਖਸ਼ਿਸ਼ ਨਾ ਕਰੇ, ਜਿੰਨਾ ਚਿਰ ਉਹ ਅੱਖਾਂ ਨਾ ਦੇਵੇ ਪਰਮੇਸ਼ਰ, ਜਿੰਨਾ ਚਿਰ ਉਹ ਨਜ਼ਰ ਨਾ ਦੇਵੇ, ਜਿੰਨਾ ਚਿਰ ਉਹ ਨੌਲੇਜ ਨਾ ਦੇਵੇ, ਜਿੰਨਾ ਚਿਰ ਉਹ ਸਮਝ ਨਾ ਦੇਵੇ, ਜਿੰਨਾ ਚਿਰ ਉਹ ਗਿਆਨ ਨਾ ਦੇਵੇ, ਜਿੰਨਾ ਚਿਰ ਉਹ ਰਮਜ ਨਾ ਦੇਵੇ ਕਿ ਮੈਂ ਰੱਬ ਹਾਂ, ਓਨਾ ਚਿਰ ਉਹਨੂੰ ਪਛਾਣਨਾ ਵੀ ਸਾਰਿਆਂ ਦੇ ਵੱਸ ਦੀ ਗੱਲ ਨਹੀਂ, ਹਰ ਇੱਕ ਦੇ ਵੱਸ ਦੀ ਗੱਲ ਨਹੀਂ ਕਿ ਰੱਬ ਨੂੰ ਸਾਹਮਣੇ ਖੜੇ ਨੂੰ ਵੀ ਉਹ ਪਛਾਣ ਜਾਵੇ। ਜਦੋਂ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਐਡੇ ਵੱਡੇ ਸ਼ਹਿਨਸ਼ਾਹ ਉਹਨਾਂ ਨੂੰ ਤਵੀਆਂ ਤੇ ਸਮਾਜ ਬਿਠਾ ਸਕਦਾ ਤੇ ਉਹਦੇ ਤੋਂ ਅੰਦਾਜ਼ਾ ਅਸੀਂ ਲਾ ਸਕਦੇ ਹਾਂ ਕਿ ਕਿਹੋ ਜਿਹਾ ਉਹ ਵੇਲਾ ਹੋਊਗਾ, ਕਿਹੋ ਜਿਹੇ ਲੋਕ ਹੋਣਗੇ, ਕਿਹੋ ਜਿਹੀਆਂ ਹਵਾਵਾਂ ਉਸ ਵੇਲੇ ਵਗਦੀਆਂ ਹੋਣਗੀਆਂ ਜਿਨ੍ਹਾਂ ਨੇ ਉਸ ਕਰੂਰ ਹਿਰਦੇ, ਉਹ ਈਰਖਾ ਦੇ ਵਿੱਚ ਭਰੇ ਹੋਏ ਹਿਰਦੇ ਜਿਨ੍ਹਾਂ ਨੂੰ ਠੰਡਾ ਨਹੀਂ ਹੋਣ ਦਿੱਤਾ, ਗਰਮ ਰੱਖਿਆ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ ਇਹ ਜੋ ਉਹਨਾਂ ਦਾ ਉਪਦੇਸ਼ ਸੰਦੇਸ਼ ਜੋ ਬਾਣੀ ਦੇ ਰੂਪ ਵਿੱਚ ਆ, ਇਹ ਸਾਨੂੰ ਸਮਝ ਆਵੇ, ਅਸੀਂ ਉਸ ਰਾਹ ਦੇ ਉੱਤੇ ਚੱਲੀਏ, ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲੀਏ, ਅਸੀਂ ਉਹਨਾਂ ਦੇ ਦਿੱਤੇ ਹੋਏ ਉਪਦੇਸ਼ ਤੋਂ ਥੋੜ੍ਹਾ ਵੀ ਜੇ ਹਿਰਦੇ ਵਿੱਚ ਵਸਾ ਲਈਏ ਤੇ ਸਾਡਾ ਜੀਵਨ ਸਫਲ ਹੋ ਸਕਦਾ। ਅਸੀਂ ਪਾਤਸ਼ਾਹ ਦੇ ਚਰਨਾਂ ਵਿੱਚ ਕਰੋੜਾਂ ਵਾਰ ਨਮਸਕਾਰ ਕਰਦੇ ਹਾਂ ਤੇ ਕਰੋੜਾਂ ਵਾਰ ਉਹਨਾਂ ਦੇ ਪਾਵਨ ਚਰਨਾਂ 'ਚ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਕਿ ਪਾਤਸ਼ਾਹ ਤੇਰੇ ਵਰਗਾ ਹੋਰ ਕੋਈ ਨਹੀਂ ਹੋ ਸਕਦਾ, ਤੂੰ ਹੀ ਇਸ ਤੱਤੀਆਂ ਹਵਾਵਾਂ ਨੂੰ ਠੱਲ ਸਕਦਾ, ਤੂੰ ਹੀ ਇਹੋ ਜਿਹੇ ਭਿਆਨਕ ਸਮਿਆਂ ਦੇ ਵਿੱਚ ਜੋ ਇੱਕ ਤੁਸੀਂ ਸਾਰੇ ਵਿਸ਼ਵ ਨੂੰ ਮਿਸਾਲ ਦਿੱਤੀ, ਇਹ ਤੁਹਾਡੀ ਯਾਦ, ਇਹ ਸਤਿਗੁਰੂ ਜੀ ਤੁਹਾਡੀ ਕੁਰਬਾਨੀ ਇਸੇ ਤਰ੍ਹਾਂ ਹੀ ਬੜੇ ਪਿਆਰ ਸਤਿਕਾਰ ਦੇ ਨਾਲ ਗੁਰਸੰਗਤਾਂ ਯਾਦ ਕਰਦੀਆਂ ਰਹਿਣਗੀਆਂ, ਸ਼ਰਧਾ ਦੇ ਫੁੱਲ ਭੇਟ ਕਰਦੀਆਂ ਰਹਿਣਗੀਆਂ। ਸੋ ਇਹ ਮਾਲਕ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਸਤਿਗੁਰ ਕਿਰਪਾ ਕਰਨ, ਉਹਨਾਂ ਦੀ ਪਵਿੱਤਰ ਯਾਦ, ਉਹਨਾਂ ਦਾ ਪਵਿੱਤਰ ਇਤਿਹਾਸ ਸਾਡੇ ਹਿਰਦਿਆਂ ਵਿੱਚ ਬਣਿਆ ਰਵੇ। ਅਸੀਂ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਨਾਲ ਜੁੜੇ ਰਹੀਏ, ਬਾਣੀ ਦੇ ਦੱਸੇ ਹੋਏ ਰਾਹ ਤੇ ਚੱਲ ਸਕੀਏ ਤੇ ਜੋ ਮਹਾਂਪੁਰਸ਼ਾਂ ਨੇ ਸਾਨੂੰ ਇਹ ਪੈੜਾਂ ਪਾਈਆਂ, ਸੇਵਾ ਸਿਮਰਨ ਸਤ ਸੰਗਤ ਦਾ ਰਸਤਾ ਦੱਸਿਆ ਗੁਰੂ ਪਾਤਸ਼ਾਹ ਨੇ, ਉਸ ਰਾਹ ਦੇ ਉੱਤੇ ਚੱਲ ਕੇ ਲਾਹਾ ਪ੍ਰਾਪਤ ਕਰੀਏ। ਅਸੀਂ ਬਹੁਤ ਹੀ ਸਤਿਕਾਰਯੋਗ ਸਨਮਾਨਯੋਗ ਸਾਰੇ ਹੀ ਮਹਾਂਪੁਰਸ਼ਾਂ ਦਾ, ਸਾਰੀ ਗੁਰੂ ਪਿਆਰੀ ਸਾਧ ਸੰਗਤ ਦਾ, ਸਾਰੇ ਹੀ ਸੇਵਾਦਾਰਾਂ ਦਾ ਹਿਰਦੇ ਤੋਂ ਕੋਟਾਨ ਕੋਟਾਨ ਧੰਨਵਾਦ। ਗੁਰੂ ਪਾਤਸ਼ਾਹ ਕਿਰਪਾ ਕਰਨ, ਮਿਹਰ ਕਰਨ, ਇਸੇ ਤਰ੍ਹਾਂ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਨਾਲ ਪਿਆਰ ਬਣਿਆ ਰਵੇ। ਮਹਾਂਪੁਰਸ਼ ਸੰਗਤਾਂ ਦੀ ਸੇਵਾ ਕਰਕੇ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਨਾਲ ਜੁੜ ਕੇ, ਗੁਰ ਸੰਗਤਾਂ ਨੂੰ ਜੋੜ ਕੇ ਇਸੇ ਤਰ੍ਹਾਂ ਹੀ ਅੱਗੇ ਇਹ ਪਾਤਸ਼ਾਹ ਕਿਰਪਾ ਕਰਨੇ। ਇਹੋ ਜਿਹੇ ਸਮਾਗਮ ਜਿਹੜੇ ਹੈ ਸਾਲਾਨਾ ਮਨਾਏ ਜਾਂਦੇ ਆ, ਹੋਰ ਉਤਸ਼ਾਹ ਦੇ ਨਾਲ ਗੁਰਸੰਗਤਾਂ ਮਨਾਉਂਦੀਆਂ ਰਹਿਣ। ਸਾਰੀ ਗੁਰਸੰਗਤ ਦਾ ਹਿਰਦੇ ਚੋਂ ਕੋਟਾਨ ਕੋਟਾਨ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੇਰੇ ਦੇ ਮੁਖੀ ਸੰਤ ਅਜੀਤ ਸਿੰਘ ਤੇ ਸੰਤ ਬਲਬੀਰ ਸਿੰਘ ਰੱਬ ਜੀ ਤੇ ਸੰਤ ਜੀਤ ਸਿੰਘ ਜੀ ਰੜੇ ਵਾਲਿਆਂ ਨੇ ਸੰਤ ਬਲਬੀਰ ਸਿੰਘ seechewal ਜੀ ਨੂੰ ਸਨਮਾਨਿਤ ਕੀਤਾ। ਡੇਰੇ ਵੱਲੋਂ ਸੰਤ ਦਇਆ ਸਿੰਘ ਜੀ ਨੂੰ ਉਚੇਚੇ ਤੌਰ ਤੇ ਸਨਮਾਨਿਤ ਕੀਤਾ ਗਿਆ। ਸਮਾਗਮ ਵਿੱਚ ਧਾਰਮਿਕ ਸ਼ਖਸੀਅਤਾਂ ਸਮੇਤ ਨਿਹੰਗ ਜਥੇਬੰਦੀਆਂ ਵੀ ਪਹੁੰਚੀਆਂ ਹੋਈਆਂ ਸਨ। ਸ਼ਹੀਦੀ ਪੁਰਬ ਸਮੇਂ ਜੁੜੀਆਂ ਸੰਗਤਾਂ ਲਈ ਗੁਰੂ ਕੇ ਅਤੁੱਟ ਲੰਗਰ ਵਰਤਾਏ ਗਏ। ਸੰਤ ਮਹਾਂਪੁਰਸ਼ਾਂ ਨੇ ਇਸ ਮੌਕੇ ਸਥਾਪਿਤ ਕੀਤੇ ਜਾ ਰਹੇ ਨਿਰਮਲਾ ਸੰਤ ਮੰਡਲ punjab ਬਾਰੇ ਵੀ ਵਿਚਾਰ ਚਰਚਾ ਕੀਤੀ। sant seechewal ਜੀ ਨੂੰ ਪਹਿਲਾਂ ਹੀ ਨਿਰਮਲਾ ਸੰਤ ਮੰਡਲ punjab ਦੇ ਸਰਪ੍ਰਸਤ ਥਾਪਿਆ ਗਿਆ ਹੈ।